ਮਾਂ ਬਣਾ ਜਿੰਦਗੀ ਭਾਗ ਦੂਜਾ ਰਾਜੂ ਆਪਣੇ ਆਵਾਰਾ ਦੋਸਤਾਂ ਨਾਲ ਮਸਤ ਰਹਿੰਦਾ ਸੀ ਬੱਚਿਆਂ ਤੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਕੰਨੀ ਹੀ ਜੁਕਦੀ ਹੁਣ ਰਾਣੀ ਦੀ ਮਾਂ ਛਿੰਦੀ ਬਾਅਦ ਵਿੱਚ ਛਿੰਦੀ ਬਹੁਤ ਬਿਮਾਰ ਰਹਿਣ ਲੱਗ ਪਈ ਪਿੰਡ ਦੇ ਹੀ ਇੱਕ ਮੈਡੀਕਲ ਤੋਂ ਦਵਾਈ ਲੈ ਕੇ ਉਹ ਆਪਣੇ ਕੰਮ ਤੇ ਚਲੀ ਜਾਂਦੀ ਰਾਣੀ ਨੂੰ ਮਾਂ ਦੀ ਬਹੁਤ ਫਿਕਰ ਰਹਿੰਦੀ ਸੀ ਉਹ ਆਪਣੀ ਮਾਂ ਨੂੰ ਆਰਾਮ ਕਰਨ ਲਈ ਹਰ ਰੋਜ਼ ਕਹਿੰਦੀ ਕਿ ਵਾ ਤੂੰ ਅੱਜ ਆਰਾਮ ਕਰ ਕੰਮ ਤੇ ਮੈਂ ਚਲੀ ਜਾਂਨੀ ਆ ਪਰ ਰਾਣੀ ਦੀ ਮਾਂ ਉਸ ਦੀ ਇੱਕ ਨਾ ਸੁਣਦੀ ਇਧਰ ਰਾਣੀ ਦੇ ਬਾਪੂ ਤੇ ਭਰਾ ਨੂੰ ਚਿੰਦੀ ਕੋਈ ਫਿਕਰ ਨਹੀਂ ਸੀ ਆਪਣੀ ਸਿਹਤ ਤੋਂ ਬੇਪਰਵਾਹ ਰਾਣੀ ਦੀ ਮਾਂ ਦੀ ਹਾਲਤ ਹੋਣਾ ਬਹੁਤ ਹੀ ਗੰਭੀਰ ਹੋ ਚੁੱਕੀ ਸੀ ਆਪਣੀ ਬਿਮਾਰ ਪਈ ਮਾਂ ਨੂੰ ਬਚਾਉਣ ਲਈ ਰਾਣੀ ਨੇ ਬਹੁਤ ਕੋਸ਼ਿਸ਼ ਕੀਤੀ ਪਰ ਸਮੇਂ ਤੇ ਸਹੀ ਇਲਾਜ ਨਾ ਹੋਣ ਕਰਕੇ ਰਾਣੀ ਦੀ ਮਾਂ ਚੰਦੀ ਨੇ ਆਪਣੀ ਧੀ ਲਈ ਚੰਗੇ ਭਵਿੱਖ ਦੇ ਸੁਪਨੇ ਆਪਣੀਆਂ ਅੱਖਾਂ ਵਿੱਚ ਹੀ ਲੈ ਕੇ ਦਮ ਤੋੜ ਦਿੱਤਾ ਮਾਂ ਦੀ ਮੌਤ ਤੋਂ ਬਾਅਦ ਰਾਣੀ ਦੀ ਜ਼ਿੰਦਗੀ ਬਿਲਕੁਲ ਬਦਲ ਗਈ ਰਾਣੀ ਦੇ ਬਾਪੂ ਅਮਰੂ ਨੇ ਆਪਣੀ ਪਤਨੀ ਦੀ ਮੌਤ ਤੋਂ ਬਾਅਦ ਵੀ ਆਪਣੀ ਕੋਈ ਵੀ ਜ਼ਿੰਮੇਵਾਰੀ ਨਾ ਚੁੱਕੀ ਉਸ ਨੂੰ ਜਰਾ ਵੀ ਆਪਣੀ ਧੀ ਦੀ ਫਿਕਰ ਨਹੀਂ ਸੀ ਫਿਰ ਇੱਕ ਦਿਨ ਅਮਰੂ ਘਰ ਨਹੀਂ ਮੁੜਿਆ ਰਾਣੀ ਸਵੇਰ ਹੁੰਦੇ ਹੀ ਆਪਣੇ ਬਾਪੂ ਨੂੰ ਲੱਭਣ ਤੁਰ ਪਈ ਰਾਣੀ ਉਹ ਸਾਰੀਆਂ ਥਾਵਾਂ ਤੇ ਗਈ ਜਿੱਥੇ ਅਮਰੂ ਬੈਠਦਾ ਸੀ ਪਰ ਉਸ ਨੂੰ ਅਮਰੂ ਕਿਤੇ ਨਾ ਮਿਲਿਆ ਰਾਣੀ ਦਾ ਬਾਪੂ ਉਸ ਦਿਨ ਤੋਂ ਬਾਅਦ ਫਿਰ ਕਦੇ ਵੀ ਘਰ ਨਾ ਪਰਤਿਆ ਉਹਨਾਂ ਘਰ ਵਿੱਚ ਰਾਣੀ ਤੇ ਉਸਦਾ ਛੋਟਾ ਭਰਾ ਰਾਜੂ ਇਕੱਲੇ ਰਹਿ ਗਏ। ਰਾਣੀ ਉੱਪਰ ਹੁਣ ਘਰ ਦੇ ਆਪਣੇ ਭਰਾ ਦੀ ਜ਼ਿੰਮੇਵਾਰੀ ਵੀ ਪੈ ਗਈ। ਰਾਣੀ ਨੇ ਹੁਣ ਘਰ ਦੇ ਖਰਚੇ ਚੁੱਕਣ ਲਈ ਉਹਨਾਂ ਘਰਾਂ ਦੀ ਸਫਾਈ ਦਾ ਕੰਮ ਕਰਨ ਦਾ ਫੈਸਲਾ ਕੀਤਾ ਜਿੱਥੇ ਉਸਦੀ ਮਾਂ ਚਿੰਦੀ ਕੰਮ ਕਰਦੀ ਸੀ। ਮਾਪਿਆਂ ਬਿਨਾਂ ਬੱਚਿਆਂ ਦੀ ਜ਼ਿੰਦਗੀ ਚਾਉਣਾ ਕਿੰਨਾ ਮੁਸ਼ਕਲ ਹੁੰਦਾ ਹੈ ਖਾਸ ਕਰਕੇ ਇੱਕ ਕੁੜੀ ਦੀ। ਇਹ ਸਭ ਕੁਝ ਰਾਣੀ ਨੂੰ ਹੁਣ ਪਤਾ ਲੱਗ ਰਿਹਾ ਸੀ ਰਾਣੀ ਨੂੰ ਆਪਣੀ ਪੜ੍ਹਾਈ ਵਿੱਚ ਹੀ ਛੱਡਣੀ ਪਈ ਉਹ ਹੁਣ ਰਾਜੂ ਨੂੰ ਸਕੂਲ ਤੋੜ ਕੇ ਆਪ ਕੰਮ ਤੇ ਚਲੀ ਜਾਂਦੀ ਰਾਣੀ ਦਾ ਦਿਲ ਹਰ ਵੇਲੇ ਆਪਣੀ ਮਾਂ ਨੂੰ ਯਾਦ ਕਰਦਾ ਰਹਿੰਦਾ ਸੀ ਰਾਣੀ ਜਦੋਂ ਘਰ ਤੋਂ ਬਾਹਰ ਕੰਮ ਤੇ ਜਾਂਦੀ ਤਾਂ ਕੁਝ ਬੇਲੜ ਮਰਦਾਂ ਦੀਆਂ ਅੱਖਾਂ ਉਸ ਨੂੰ ਘੂਰ-ਘੂਰ ਕੇ ਦੇਖਦੀਆਂ ਪਰ ਉਹੋ ਇਨਾ ਬੇਲਣਾ ਦੀ ਪ੍ਰਵਾਹ ਕੀਤੇ ਬਿਨਾ ਆਪਣੇ ਕੰਮ ਤੇ ਜਾਂਦੀ ਇੱਕ ਦਿਨ ਰਾਣੀ ਕੰਮ ਤੇ ਸਫਾਈ ਕਰ ਰਹੀ ਸੀ ਉਸ ਘਰ ਦੇ ਮਰਦ ਜਿਸ ਨੂੰ ਉਹ ਅੰਕਲ ਕਹਿ ਕੇ ਬੁਲਾਉਂਦੀ ਸੀ ਨੇ ਰਾਣੀ ਨੂੰ ਗਲਾਸ ਪਰਾਉਣ ਲੱਗੇ ਨੇ ਕੁਝ ਇਸ ਤਰ੍ਹਾਂ ਸੁਝਿਆ ਕਿ ਰਾਣੀ ਨੇ ਉਸ ਅੰਕਲ ਦੀ ਸ਼ੋ ਨੂੰ ਆਪਣੇ ਅੰਦਰ ਬਹੁਤ ਅਜੀਬ ਜਿਹਾ ਮਹਿਸੂਸ ਕੀਤਾ ਸ਼ਾਇਦ ਉਸ ਨੂੰ ਮਰਦ ਦੀ ਗਲਤ ਨੀਅਤ ਦਾ ਪਹਿਲੀ ਵਾਰ ਅਹਿਸਾਸ ਹੋਇਆ ਇਹ ਕਹਾਣੀ ਅਜੇ ਧੂਰੀ ਹੈ ਅਗਲਾ ਭਾਗ ਦੇਖਣ ਲਈ ਜਰੂਰ ਸਾਡੀ ਸਟੋਰੀ ਸੁਣਿਓ ਜੀ ਧੰਨਵਾਦ ਜੀ